ਅੱਜ ਗੱਲ ਕਰ ਲਈਏ ਤਰਨਤਾਰਨ ਜ਼ਿਲ੍ਹੇ ਦੀ। ਤਿੰਨ ਜ਼ਿਲ੍ਹਿਆਂ ਦੇ ਅੰਦਰ ਜਿਹੜੀ ਆ ਨਗਰ ਕੌਂਸਲ ਦੀ ਇਲੈਕਸ਼ਨ ਹੋਣ ਜਾ ਰਹੀ ਆ। ਜੇ ਗੱਲ ਕਰ ਲਈਏ ਬੀਜੇਪੀ ਦੀ, ਤੇ ਬੀਜੇਪੀ ਵੀ ਆਪਣੀ ਕਾਗਜ਼ ਜਿਹੜੇ ਨੇ ਐਸਡੀਐਮ ਦਫ਼ਤਰ ਜਿਹੜੇ ਆ ਕਾਗਜ਼ ਦਾਖਲ ਕਰਵਾਉਣ ਆ ਰਹੇ ਨੇ। ਜਿਹੜੇ ਕਿ ਹੋਂਦ ਵਿੱਚ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਵੀ ਜਿਹੜੇ ਆ ਕਾਗਜ਼ ਭਰਨ ਵਾਸਤੇ ਵੱਖ-ਵੱਖ ਉਮੀਦਵਾਰ ਆਪੋ ਆਪਣੇ ਜਿਹੜੇ ਨੇ ਕਾਗਜ਼ ਦਾਖਲ ਕਰਵਾਉਣ ਲਈ ਆ ਰਹੇ ਨੇ। ਜੇ ਗੱਲ ਕਰ ਲਈਏ ਕਾਂਗਰਸ ਦੀ, ਤੇ ਕਾਂਗਰਸ ਵੀ ਵੱਖ-ਵੱਖ ਉਮੀਦਵਾਰ ਜਿਹੜੇ ਨੇ ਐਸਡੀਐਮ ਦਫ਼ਤਰ ਜਿਹੜੇ ਕਾਗਜ਼ ਭਰਨ ਵਾਸਤੇ ਆ ਰਹੇ ਨੇ। 25 ਵਾਰਡਾਂ ਦੇ ਵਿੱਚ ਹੁਣ ਦੇਖਣਾ ਇਹ ਹੋਵੇਗਾ ਕਿ 25 ਵਾਰਡਾਂ ਦੇ ਵਿੱਚ ਕਿਸ ਦਾ ਮੇਅਰ ਬਣਦਾ ਹੈ। ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕਿਸ ਦਾ 2 ਤਰੀਕ ਨੂੰ ਜਿਹੜਾ ਵਾ ਵੋਟਾਂ ਜਿਹੜੀਆਂ ਪੈਣੀਆਂ ਹੈ ਤੇ ਜਿਹੜੀਆਂ ਵਾ ਕਿਸ ਦਾ ਮੇਅਰ ਬਣਦਾ ਹੈ, ਕਿਸ ਦਾ ਜਿਹੜਾ ਵਾ ਕਮੇਟੀ ਘਰ ਦੇ ਵਿੱਚ ਮੇਅਰ ਬਣ ਕੇ ਕੌਣ ਬੈਠਦਾ ਹੈ।
ਇੱਕ ਮਿੰਟ।
25 ਦੀਆਂ 25 ਜਿਹੜੀਆਂ ਵਾਰਡਾਂ ਤਰਨਤਾਰਨ ਨਗਰ ਕੌਂਸਲ ਦੀਆਂ, ਜਿਹੜੀ ਸੰਗਤ ਆ ਤਰਨਤਾਰਨ ਸ਼ਹਿਰ ਦੀ, ਗੁਰੂ ਦੀ ਨਗਰੀ ਆ, ਇਤਿਹਾਸਕ ਸ਼ਹਿਰ ਆ, ਲੋਕ ਵੱਡੇ ਫਰਕ ਨਾਲ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣਗੇ। ਵੇਖੋ, ਜੋ ਸਰਕਾਰ ਆਮ ਆਦਮੀ ਪਾਰਟੀ ਦੀ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਕੰਮ ਕੀਤੇ ਆ, ਪਹਿਲਾਂ ਵੀ ਸਰਕਾਰਾਂ ਬਣਦੀਆਂ ਰਹੀਆਂ, ਬੜੇ ਚੋਣ ਮੈਨੀਫੈਸਟੋ ਨਿਕਲਦੇ ਰਹੇ ਆ, ਭਾਵੇਂ ਕੈਪਟਨ ਸਾਹਿਬ ਮੁੱਖ ਮੰਤਰੀ ਰਹੇ ਆ, ਬਾਦਲ ਸਾਹਿਬ ਮੁੱਖ ਮੰਤਰੀ ਰਹੇ ਆ, ਵਾਅਦੇ ਵੱਧ ਹੁੰਦੇ ਰਹੇ ਆ, ਪਰ ਕੀਤਾ ਕੁਝ ਨਹੀਂ ਜਾਂਦਾ ਰਿਹਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਗਰੰਟੀਆਂ ਦਿੱਤੀਆਂ, ਜੇ ਕਿਹਾ ਬਿਜਲੀ ਦਾ ਬਿੱਲ ਜ਼ੀਰੋ ਆਊ, 600 ਯੂਨਿਟ ਮਾਫ ਕੀਤਾ, 90% ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਜੇ ਕਿਹਾ ਲੋਕਾਂ ਦਾ ਇਲਾਜ ਫ੍ਰੀ ਹੋਊਗਾ, ਮੁਹੱਲਾ ਕਲੀਨਿਕ ਖੋਲ੍ਹੇ, ਦਵਾਈਆਂ, ਇਲਾਜ, ਟੈਸਟ ਫ੍ਰੀ ਹੁੰਦੇ ਪਏ ਆ, ਸਕੂਲ ਆਫ ਐਮੀਨੈਂਸ ਬਣਾਏ, ਸਿੱਖਿਆ ਦੇ ਪੱਧਰ ਵਿੱਚ ਬੜਾ ਸੁਧਾਰ ਕੀਤਾ, ਪ੍ਰਿੰਸੀਪਲਾਂ ਨੂੰ ਸਿੰਗਾਪੁਰ, ਹੋਰ ਦੇਸ਼ਾਂ ਦੇ ਵਿੱਚ ਟ੍ਰੇਨਿੰਗ ਲਈ ਭੇਜਿਆ ਜਾਂਦਾ ਤਾਂ ਜੋ ਬਾਹਰਲੇ ਦੇਸ਼ਾਂ ਦੀ ਤਰਜ਼ ਤੇ ਆ ਕੇ ਸਾਡੇ ਟੀਚਰ ਜਿਹੜੇ ਆ ਉਹ ਬੱਚਿਆਂ ਨੂੰ ਪੜ੍ਹਾ ਸਕਣ। ਸਕੂਲ ਆਫ ਐਮੀਨੈਂਸ ਖੋਲ੍ਹੇ ਆ, ਸਕੂਲਾਂ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਫ੍ਰੀ ਆ, ਕਿਤਾਬਾਂ, ਡਰੈਸਾਂ, ਇੱਥੋਂ ਤੱਕ ਕਿ ਬੂਟ ਵੀ ਬੱਚਿਆਂ ਨੂੰ ਫ੍ਰੀ ਦੇ ਵਿੱਚ ਦਿੱਤੇ ਜਾਂਦੇ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਆ। ਨਾਲ ਜਿਹੜਾ ਲੇਡੀਜ਼ ਨੂੰ ਬੱਸਾਂ ਦਾ ਸਫ਼ਰ ਬਿਲਕੁਲ ਫ੍ਰੀ ਦਿੱਤਾ ਵਾ, ਹੋਰ ਕਈ ਸਹੂਲਤਾਂ ਦਿੱਤੀਆਂ। ਨਾਲ ਜਿਹੜਾ 1000 ਰੁਪਇਆ ਬੀਬੀਆਂ ਵਾਲਾ ਰਹਿ ਗਿਆ, ਉਹ ਵੀ ਮਾਨ ਸਾਹਿਬ ਨੇ ਕਹਿਤਾ ਜਿਹੜਾ ਹੁਣ ਵਾਲਾ ਬਜਟ ਆ ਉਹਦੇ 'ਚ ਉਹ ਬਜਟ ਦੇ ਵਿੱਚ ਪੈਸੇ ਰਾਖਵੇਂ ਰੱਖ ਲੈਣੇ ਆ ਤੇ ਬੀਬੀਆਂ ਨੂੰ 1000 ਰੁਪਇਆ ਵੀ ਦੇ ਦੇਣਾ। ਇਹ ਪਹਿਲੀ ਸਰਕਾਰ ਆ ਜੋ ਕਿਹਾ ਉਹ ਕਰਕੇ ਵਿਖਾਇਆ। ਤੇ ਗਾਂਹ ਵੀ ਜਿਹੜਾ ਸ਼ਹਿਰ ਦਾ ਵਿਕਾਸ ਹੈ, ਵੇਖੋ ਪੁਰਾਣੀਆਂ ਸਰਕਾਰਾਂ 'ਚ ਤੇ ਇਲੈਕਸ਼ਨ ਡਿਊ ਰਹੀ ਆ, ਲਗਭਗ 5 ਸਾਲ ਲੇਟ ਹੋ ਗਈ ਹੈ ਇਲੈਕਸ਼ਨ। ਭਾਵੇਂ ਅਕਾਲੀ ਭਾਵੇਂ ਕਾਂਗਰਸੀ, ਉਹ ਇਲੈਕਸ਼ਨ ਕਰਾਉਣ ਦੇ ਮੂਡ 'ਚ ਨਹੀਂ ਜਾਣ ਕੇ ਆਪਦੇ ਬੰਦੇ ਨੂੰ ਹਾਈ ਕੋਰਟ ਦੇ ਵਿੱਚ ਖੜਾ ਕਰਕੇ ਤੇ ਇਹਨਾਂ ਨੇ ਸਟੇ ਕਰਵਾਇਆ ਇਲੈਕਸ਼ਨ ਤੇ। ਸਾਡੀ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਹਾਈ ਕੋਰਟ ਦਾ ਮੈਟਰ ਨਿਬੇੜ ਕੇ ਇਲੈਕਸ਼ਨ ਕਰਾਉਣ ਦੀ ਸੋਚੀ ਆ। ਇਹ ਇਲੈਕਸ਼ਨ ਹੋਵੇਗੀ, ਸ਼ਹਿਰ ਦੇ ਵਿੱਚ ਐਮਸੀ ਬਣਨਗੇ, ਪ੍ਰਧਾਨ ਬਣੂਗਾ ਤੇ ਸ਼ਹਿਰ ਦਾ ਸਰਬਪੱਖੀ ਵਿਕਾਸ ਕਰਨਗੇ।
ਕਿੱਦਾਂ ਜਿਹੜਾ ਦੇਖੋਗੇ ਜਿਹੜੇ ਮੁੱਦੇ, ਕਿਸ ਮੁੱਦਿਆਂ ਤੇ ਜਿਹੜੇ ਮੰਗ?
ਵੇਖੋ, ਮੁੱਦੇ ਸ਼ਹਿਰ ਦੇ ਵਿੱਚ ਬੜੇ ਮੁੱਦੇ ਆ, ਸਫਾਈ ਦੀ ਬੜੀ ਲੋੜ ਆ, ਸੀਵਰੇਜ ਸਿਸਟਮ ਨਵਾਂ ਪੈਣ ਵਾਲਾ ਆ, ਕਈ ਜਗ੍ਹਾ ਤੇ ਛੋਟਾ ਆ, ਕਈ ਜਗ੍ਹਾ ਤੇ ਹੈਗਾ ਹੀ ਨਹੀਂਗਾ। ਨਵੀਆਂ ਸੜਕਾਂ ਜਿਹੜੀਆਂ ਉਹ ਵੀ ਬਣਨ ਵਾਲੀਆਂ, ਹੋਰ ਕਈ ਕੰਮ ਹੋਣ ਵਾਲੇ ਆ। ਜਿਵੇਂ ਸ਼ਹਿਰ ਦੇ ਵਿੱਚ ਤਹਿਸੀਲ ਆ, ਉਹ ਪੁਰਾਣੀ ਬਿਲਡਿੰਗ ਆ, ਉਹ ਵੀ ਨਵੀਂ ਬਣਨ ਵਾਲੀ, ਕਈ ਕੰਮ ਹੋਣ ਵਾਲੇ ਆ। ਤੇ ਬਸ ਆ ਨਗਰ ਕੌਂਸਲ ਦੇ ਵਿੱਚ ਐਮਸੀ ਬਣਦੇ ਹੀ, ਪ੍ਰਧਾਨ ਬਣਦੇ ਹੀ ਸਾਰੇ ਕੰਮ ਸ਼ੁਰੂ ਹੋਣਗੇ। ਲੋਕ ਵੀ ਸਿਆਣੇ ਆ, ਲੋਕਾਂ ਨੂੰ ਮੇਰੀ ਅਪੀਲ ਵੀ ਆ, ਵੋਟਰਾਂ ਸਪੋਰਟਰਾਂ ਨੂੰ, ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਓਗੇ ਤੇ ਸਰਬਪੱਖੀ ਵਿਕਾਸ ਹੋਊਗਾ। ਜੇ ਕੋਈ ਵਿਰੋਧੀ ਜਿੱਤਦਾ ਵੀ ਹੈ ਤੇ ਵਿਕਾਸ ਖੜਨਾ ਹੀ ਹੈ, ਕੋਈ ਫਾਇਦਾ ਨਹੀਂ ਹੋਣਾ। ਬਾਕੀ ਵਿਰੋਧੀਆਂ ਨੇ ਤੇ ਹਾਈ ਕੋਰਟ 'ਚ ਸਟੇ ਕਰਾ ਕੇ ਇਲੈਕਸ਼ਨ ਵੈਸੇ ਹੀ ਰੋਕੀ ਸੀ। ਜਿਹੜੀ ਪਾਰਟੀ ਨੇ, ਜਿਹੜੀ ਸਰਕਾਰ ਨੇ ਇਲੈਕਸ਼ਨ ਕਰਾਈ ਆ, ਵੇਖੋ ਉਹਨਾਂ ਦੀ ਮਨਸ਼ਾ ਕੰਮ ਕਰਾਉਣ ਦੀ ਆ, ਤਾਂ ਹੀ ਇਲੈਕਸ਼ਨ ਕਰਵਾਈ ਆ। ਤੇ ਤਗੜੇ ਹੋ ਕੇ ਵੋਟਰਾਂ ਸਪੋਰਟਰਾਂ ਨੂੰ ਅਪੀਲ ਆ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਓ, ਤਾਂ ਜੋ ਸ਼ਹਿਰ ਦਾ, ਤੁਹਾਡੇ ਇਲਾਕੇ ਦਾ, ਤੁਹਾਡੀ ਵਾਰਡ ਦਾ, ਤੁਹਾਡੀ ਗਲੀ ਦਾ ਕੰਮ ਹੋ ਸਕੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ ਵੋਟਰਾਂ?
ਇਹੋ ਅਪੀਲ ਆ, ਤਗੜੇ ਹੋ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਫਤਵਾ ਦਿਓ। ਸਾਡੇ ਜਿਹੜੇ ਇੱਥੋਂ ਐਮਐਲਏ ਨੇ ਸਰਦਾਰ ਕਸ਼ਮੀਰ ਸਿੰਘ ਸੋਹਲ, ਉਹ ਲੋਕਾਂ ਲਈ 24 ਘੰਟੇ ਹਾਜ਼ਰ ਰਹਿੰਦੇ ਨੇ ਤੇ ਕੰਮਾਂ ਨੂੰ ਫਤਵਾ ਦਿਓ। ਜਿਹਦੀ ਸਰਕਾਰ ਆ ਉਹਦਾ ਕੌਂਸਲਰ ਬਣੂਗਾ, ਤੁਹਾਡੇ ਕੰਮਕਾਰ ਹੋਣਗੇ।
ਸਰ, ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਕਾਗਜ਼ ਰੱਦ ਹੋਣ ਦਾ ਡਰ ਜਿਹੜਾ ਲਗਾਤਾਰ ਸਤਾ ਰਿਹਾ।
ਵੇਖੋ, ਇਹ ਪਹਿਲੀ ਪਾਰਟੀ ਤੇ ਪਹਿਲੀ ਸਰਕਾਰ ਆ ਜਿਹਦੇ ਵਿੱਚ ਕਿਸੇ ਦੇ ਨਾਂ ਦੇ ਕਾਗਜ਼ ਰੱਦ ਕਰਾਏ ਆ, ਨਾ ਕਿਸੇ ਦੀ ਐਨਓਸੀ ਰੋਕੀ ਆ। ਨਹੀਂ ਤੇ ਆਪਾਂ ਪੁਰਾਣੀਆਂ ਸਰਕਾਰਾਂ, ਤੁਸੀਂ ਪ੍ਰੈਸ ਵਾਲੇ ਭਰਾ ਵੀ ਵੇਖਦੇ ਰਹੇ ਜੇ, ਕਿਉਂਕਿ ਤੁਸੀਂ ਹਰ ਥਾਂ ਤੇ ਕਵਰੇਜ ਕਰਨੀ ਹੁੰਦੀ ਆ। ਲੋਕਤੰਤਰ ਦਾ ਚੌਥਾ ਥੰਮ੍ਹ ਆ ਪ੍ਰੈਸ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਸਾਰੇ ਭਰਾ ਸਾਡੇ, ਤੁਸੀਂ ਸਾਰਾ ਕੁਝ ਵੇਂਹਦੇ ਰਹਿੰਦੇ। ਪੁਰਾਣੀਆਂ ਸਰਕਾਰਾਂ 'ਚ ਧੱਕੇਸ਼ਾਹੀਆਂ ਕੀਤੀਆਂ ਜਾਂਦੀਆਂ, ਫਾਈਲਾਂ ਪਾੜ ਦਿੱਤੀਆਂ ਜਾਂਦੀਆਂ, ਗੁੰਡਾਗਰਦੀ ਹੋਣੀ, ਗੋਲੀਆਂ ਚੱਲਣੀਆਂ। ਇੱਥੇ ਭਾਵੇਂ ਕੋਈ ਅਕਾਲੀ ਦਲ ਤੋਂ ਉਮੀਦਵਾਰ ਆ, ਕਾਂਗਰਸ ਤੋਂ ਉਮੀਦਵਾਰ ਆ, ਬੀਜੇਪੀ ਤੋਂ, ਭਾਵੇਂ ਕੋਈ ਆਜ਼ਾਦ ਕਿਸੇ ਨੇ ਪੇਪਰ ਭਰੇ ਆ, ਸਾਰਿਆਂ ਨੇ ਪੇਪਰ ਭਰੇ ਆ। ਵੇਖੋ, ਸਕਰੂਟਨੀ ਹੋਊਗੀ, ਜਿਹਦੇ ਪੇਪਰ ਪੂਰੇ ਹੋਣਗੇ ਉਹ ਉਮੀਦਵਾਰ ਭਾਵੇਂ ਆਜ਼ਾਦ ਹੋਵੇ, ਭਾਵੇਂ ਕਿਸੇ ਪਾਰਟੀ ਦਾ ਹੋਵੇ, ਉਹ ਇਲੈਕਸ਼ਨ ਲੜੂਗਾ। ਜੇ ਕਿਸੇ ਦੇ ਪੇਪਰ ਘੱਟ ਹੋਏ, ਹੁਣ ਕਈ ਬੰਦੇ ਹੁੰਦੇ ਉਹਨਾਂ ਪ੍ਰਾਪਰਟੀ ਟੈਕਸ ਨਹੀਂ ਤਾਰਿਆ ਹੁੰਦਾ, ਕਿਸੇ ਨੇ ਸੀਵਰੇਜ ਦਾ ਬਿੱਲ ਨਹੀਂ ਤਾਰਿਆ ਹੁੰਦਾ, ਕਈਆਂ ਨੇ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕੀਤੇ ਹੁੰਦੇ ਆ। ਉਹ ਤੇ ਵੇਖੋ ਜੀ, ਉਹ ਅਫਸਰਾਂ ਨੇ ਵੇਖਣਾ। ਅਸੀਂ ਕਿਸੇ ਨਾਲ ਕੋਈ ਮਤਲਬ ਧੱਕੇਸ਼ਾਹੀ ਨਾ ਕੀਤੀ, ਨਾ ਕਰਨੀ ਆ। ਪਾਰਦਰਸ਼ੀ ਇਲੈਕਸ਼ਨ ਹੋਊਗੀ।
ਭੁੱਲਰ ਸਾਹਿਬ, ਮੁਕਾਬਲਾ ਕਿਸ ਪਾਰਟੀ ਨਾਲ ਦੇਖਦੇ?
ਵੇਖੋ, ਮੁਕਾਬਲਾ ਸਾਡਾ ਕਿਸੇ ਨਾਲ ਨਹੀਂਗਾ, ਮੁਕਾਬਲਾ ਸੱਚ ਦਾ ਝੂਠ ਨਾਲ। ਆਮ ਆਦਮੀ ਪਾਰਟੀ ਸੱਚ ਆ, ਜੋ ਕਿਹਾ ਉਹ ਕੀਤਾ, ਤੇ ਰਵਾਇਤੀ ਪਾਰਟੀਆਂ ਝੂਠ ਆ, ਝੂਠ ਹਾਰੂਗਾ, ਸੱਚ ਜਿੱਤੂਗਾ, ਲੋਕ ਸੱਚ ਨਾਲ ਖੜਨਗੇ। ਧੰਨਵਾਦ।
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਜਾਂਬਾਜ਼ ਸਿਪਾਹੀਆਂ ਦਾ, ਜਿਨ੍ਹਾਂ ਨੇ ਕੱਲ੍ਹ ਤੋਂ ਸੱਤਾਧਰ ਪਾਰਟੀ ਆਮ ਆਦਮੀ ਪਾਰਟੀ ਨੂੰ ਹਰੇਕ ਪਰਿਸਥਿਤੀ ਨੂੰ ਨਜਿੱਠਣ ਵਾਸਤੇ ਤਿਆਰ ਬਰ ਤਿਆਰ ਸੀ।
ਕੱਲ ਵੀ ਅਸੀਂ 14 ਤੋਂ ਲੈ ਕੇ 25 ਤੱਕ ਇੱਥੇ ਨਾਮਜ਼ਦਗੀਆਂ ਦਾਖਲ ਕਰਵਾਉਣ ਵਾਸਤੇ ਪਹੁੰਚੇ ਸੀ ਤੇ ਤੁਹਾਡੇ ਸਾਹਮਣੇ ਹੀ ਆ, ਸੱਤਾਧਰ ਪਾਰਟੀ ਆਮ ਆਦਮੀ ਪਾਰਟੀ ਨੇ ਲੋਕਤੰਤਰ ਦੀਆਂ ਕੱਲ ਰੱਜ ਕੇ ਧੱਜੀਆਂ ਉਡਾਈਆਂ ਜੀ। ਇਹਨਾਂ ਨੇ ਫਾਈਲਾਂ ਵੀ ਖੋਹੀਆਂ, ਪੂਰੀ ਗੁੰਡਾਗਰਦੀ ਵੀ ਕੀਤੀ, ਪਰ ਇਹਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਇਹਨਾਂ ਨੂੰ ਹਰੇਕ ਟੱਕਰ ਦੇਣ ਵਾਸਤੇ ਤਿਆਰ ਬਰ ਤਿਆਰ ਆ। ਤੇ ਕੱਲ ਵੀ ਇਹਨਾਂ ਦੇ ਇਦਾਂ ਦੇ ਮਾਹੌਲ ਦੇ ਬਾਵਜੂਦ ਵੀ ਅਸੀਂ ਆਪਣੀਆਂ ਨਾਮਜ਼ਦਗੀਆਂ ਭਰਨ ਦੇ ਵਿੱਚ ਜਮ੍ਹਾਂ ਕਰਾਉਣ 'ਚ ਸਫਲ ਰਹੇ ਹਾਂ। ਤੇ ਅੱਜ ਪਹਿਲਾਂ ਅਸੀਂ 1 ਤੋਂ 13 ਤੱਕ ਉਧਰ ਵਿਕਾਸ ਭਵਨ ਵਾਲੇ ਪਾਸੇ ਆਰਓ ਸਾਹਿਬ ਬੈਠੇ ਆ, ਉੱਥੇ ਵੀ ਨਾਮਜ਼ਦਗੀਆਂ ਦਾਖਲ ਕਰਵਾਉਣ ਲਈ ਸਾਥੀਆਂ ਸਮੇਤ ਪਹੁੰਚੇ ਤੇ ਅਸੀਂ ਤਕਰੀਬਨ ਉੱਥੇ ਕੋਈ 9:30 ਵਜੇ ਪਹੁੰਚ ਗਏ ਸੀ। ਤੇ ਸਾਡੇ ਜਾਣ ਤੋਂ ਪਹਿਲਾਂ ਹੀ ਤਰਨ ਤਾਰਨ ਉਸ ਕੰਪਲੈਕਸ ਦੇ ਵਿੱਚ ਖਾਲੀ ਫਾਈਲਾਂ ਫੜੀਆਂ ਹੋਈਆਂ ਸੀ। ਉਹ ਲੋਕ ਨਾ ਉਹਨਾਂ ਦੀ ਨਗਰ ਕੌਂਸਲ ਦੇ ਵਿੱਚ ਵੋਟ ਸੀ, ਨਾ ਕਿਸੇ ਤਰੀਕੇ ਦੇ ਨਾਲ, ਸਿਰਫ ਉਹ ਮਾਹੌਲ ਖਰਾਬ ਕਰਨ ਵਾਸਤੇ ਸੱਤਾਧਰ ਪਾਰਟੀ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਬਿਠਾਇਆ ਸੀ। ਤਾਂ ਜਿਉਂ ਹੀ ਭਾਰਤੀ ਜਨਤਾ ਪਾਰਟੀ ਦੇ ਵਰਕਰ ਪਹੁੰਚੇ ਆ, ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਜਿੱਦਾਂ ਹੀ ਬੇਨਤੀ ਕੀਤੀ ਹੈ ਕਿ ਤਰਨਤਾਰਨ ਜ਼ਿਲ੍ਹਾ ਪਹਿਲਾਂ ਹੀ ਤਾਲਿਬਾਨ ਦਾ ਜਿਹੜਾ ਉਹ ਰੂਪ ਧਾਰਨ ਕਰ ਚੁੱਕਾ ਹੈ, ਕਿ ਜਿੱਥੇ ਤੁਹਾਡੇ ਸਾਹਮਣੇ ਆ ਨਸ਼ਾ, ਲੁੱਟ ਖਸੁੱਟ, ਗੈਂਗਸਟਰਵਾਦ, ਫਿਰੌਤੀਆਂ ਮੰਗਣ ਵਾਲਿਆਂ ਦੀ ਭਰਮਾਰ ਆ। ਤੇ ਮੈਂ ਉੱਥੇ ਬੇਨਤੀ ਕੀਤੀ ਪ੍ਰਸ਼ਾਸਨ ਨੂੰ ਕਿ ਤੁਹਾਡੇ ਅੱਗੇ ਬੇਨਤੀ ਆ ਲੋਕਤੰਤਰ ਦੀ ਬਹਾਲੀ ਵਾਸਤੇ ਕਿ ਜਿਹੜੇ ਆ ਗੁੰਡਾ ਅਨਸਰ ਤੁਰੇ ਫਿਰਦੇ ਆ, ਇਹਨਾਂ ਨੂੰ ਸਾਈਡ ਤੇ ਕਰੋ ਕਿ ਲੋਕਾਂ ਨੇ ਵੋਟ ਪਾਉਣੀ ਆ, ਲੋਕਾਂ ਦੁਆਰਾ ਚੁਣੇ ਜਾਣੇ ਚਾਹੀਦੇ ਨੇ ਕੌਂਸਲਰ ਸਾਹਿਬਾਨ। ਤੇ ਉੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਡਟ ਕੇ ਜਿਹੜਾ ਉਹਨਾਂ ਦਾ ਵਿਰੋਧ ਵੀ ਕੀਤਾ। ਤੇ ਅਸੀਂ 1 ਤੋਂ 13 ਜਿਹੜੀਆਂ ਉਹ ਨਾਮਜ਼ਦਗੀਆਂ ਕਰਵਾ ਕੇ ਉੱਥੇ ਆਏ ਆ। ਸਾਡੀ ਇੱਕ ਨਾਮਜ਼ਦਗੀ ਕੱਲ ਜਿਹੜੀ ਦੂਜੀ ਸੱਤਾਧਰ ਆਮ ਆਦਮੀ ਪਾਰਟੀ ਦੇ ਲੋਕਾਂ ਨੇ, ਉਹਨਾਂ ਦੇ ਖਿਲਾਫ ਅਸੀਂ ਕੰਪਲੇਂਟ ਵੀ ਕੀਤੀ ਆ, ਉਹਨਾਂ ਦੀ ਫਾਈਲ ਦੇ ਨਾਲ ਧੂਹ ਖਿੱਚ ਕੀਤੀ। ਉਹ ਫਾਈਲ ਜਿਹੜੀ ਅਸੀਂ ਜਮ੍ਹਾਂ ਕਰਾਉਣ ਵਾਸਤੇ ਅੱਜ ਸਮੁੱਚੇ ਸਾਥੀਆਂ ਦੇ ਨਾਲ ਪਹੁੰਚੇ ਹੋਏ।
ਕਿਸੇ ਪ੍ਰਕਾਰ ਦੀ ਕਾਗਜ਼ਾਂ ਦੇ ਵਿੱਚ ਮਤਲਬ ਪੂਰੇ ਕਾਗਜ਼ ਨੇ ਤਾਂ ਜਿਹੜੇ ਆ ਉਹ ਰੱਦ ਵੀ ਹੋ ਸਕਦੇ ਨੇ। ਇਹ ਕਿਵੇਂ ਵੇਖਦੇ ਹੋ ਧੱਕੇਸ਼ਾਹੀ ਦੇ ਖਿਲਾਫ?
ਮੈਂ ਤਾਂ ਇੱਕ ਹੀ ਅਪੀਲ ਕਰਦਾ ਇਸ ਸੱਤਾਧਰ ਆਮ ਆਦਮੀ ਪਾਰਟੀ ਨੂੰ ਕਿ ਜਿਹਦੀਆਂ ਬਾਹਾਂ 'ਚ ਜ਼ੋਰ ਹੁੰਦਾ ਨਾ, ਉਹ ਕਦੀ ਗੰਦੀ ਰਾਜਨੀਤੀ ਨਹੀਂ ਕਰਦਾ। ਕਿ ਜੇ ਇਹਨਾਂ ਨੂੰ ਲੱਗਦਾ ਕਿ 3 ਸਾਲ ਇਹਨਾਂ ਬੜਾ ਵਧੀਆ ਕੰਮ ਕੀਤਾ ਤੇ ਕਾਗਜ਼ਾਂ ਦੇ ਵਿੱਚ ਕਦੇ ਵੀ ਰੱਦੋ ਬਦਲ ਨਹੀਂ ਕਰਨਗੇ। ਇਹਨਾਂ ਨੂੰ ਦਿਸ ਰਿਹਾ ਕਿ ਜਿੱਦਾਂ ਇਹਨਾਂ ਦੇ ਦਿੱਲੀ ਦੇ ਵਿੱਚ ਇਹਨਾਂ ਦਾ ਝਾੜੂ ਦਾ ਤੀਲਾ ਤੀਲਾ ਹੋਇਆ, ਇਹਨਾਂ ਨੂੰ ਡਰ ਸਤਾ ਰਿਹਾ, ਕਿਉਂਕਿ ਇਹਨਾਂ ਨੂੰ ਪਤਾ ਕਿ ਹੁਣ ਪੰਜਾਬ ਦੇ ਲੋਕ ਜਿਹੜੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਿਆਰ ਕਰਦੇ ਨੇ। ਤਰਨਤਾਰਨ ਸ਼ਹਿਰ ਵਾਸੀਆਂ ਨੇ ਹੁਣ ਮਨ ਬਣਾਇਆ, ਉਹਨਾਂ ਦੇ ਦਿਲ 'ਚ ਚਾਅ ਕਿ ਅਸੀਂ ਪਹਿਲੀ ਵਾਰ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਤੇ ਵੋਟ ਪਾਉਣੀ ਆ। ਤੇ ਜੇ ਇਹ ਫਾਈਲਾਂ ਦੇ ਵਿੱਚ ਕੋਈ ਧਾਂਦਲੀ ਜਾਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਕਾਗਜ਼ ਰਿਜੈਕਟ ਕਰਨਗੇ ਤੇ ਹਰੇਕ ਤਰ੍ਹਾਂ ਦਾ ਭਾਰਤੀ ਜਨਤਾ ਪਾਰਟੀ ਦਾ ਵਰਕਰ ਜਿਹੜਾ ਉਹ ਇਹਨਾਂ ਦੇ ਇਹੋ ਜਿਹੀ ਧਾਂਦਲੀ ਦਾ ਜਵਾਬ ਦੇਣ ਨੂੰ ਵੀ ਖੜਾ ਤੇ ਇਹਨਾਂ ਦੇ ਖਿਲਾਫ ਹਰੇਕ ਤਰ੍ਹਾਂ ਦਾ ਜਿਹੜਾ ਉਹ ਸੰਘਰਸ਼ ਵੀ ਵਿੱਢਾਂਗੇ। ਤੇ ਜਿਹੜੇ ਅਧਿਕਾਰੀ ਵੀ ਇਹਨਾਂ ਦਾ ਸਾਥ ਦੇਣਗੇ, ਲੋਕਤੰਤਰ ਦਾ ਘਾਣ ਕਰਨਗੇ, ਉਹਨਾਂ ਦੇ ਨਾਲ ਵੀ ਨਜਿੱਠਿਆ ਜਾਊ।
ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬ ਕਹਿੰਦੇ ਆ ਕਿ ਦਿੱਲੀ ਦੇ ਵਿੱਚ ਪੁਲਿਸ ਵੀ ਜਿਹੜੀ ਹੈ ਉਹ ਬੀਜੇਪੀ ਦੀ ਸੀ ਤੇ ਧੱਕੇਸ਼ਾਹੀ ਕਰਕੇ ਜਿੱਤੇ ਆ। ਕਿਵੇਂ ਵੇਖਦੇ ਹੋ?
ਤੁਹਾਡੇ ਸਾਹਮਣੇ ਹੈ ਜੀ, ਆ ਅੰਮ੍ਰਿਤਸਰ ਇਹਨਾਂ ਨੇ ਮੇਅਰ ਦੀ ਚੋਣ ਕੀਤੀ, ਉਹਨੇ ਆਖਿਆ ਛੱਜ ਤੇ ਬੋਲੇ ਬੋਲੇ ਛਾਨਣੀ ਵੀ ਕਿਉਂ ਬੋਲੇ, ਆ ਕਹਾਵਤ ਹੈ ਤੁਹਾਡੇ ਸਾਹਮਣੇ ਹੀ। ਆ ਕੀ ਕੀਤਾ ਇਹਨਾਂ ਅੰਮ੍ਰਿਤਸਰ ਦੇ ਵਿੱਚ ਜਿਹੜਾ ਮੇਅਰ ਦੀ ਚੋਣ ਕੀਤੀ ਹੈ ਜੀ, ਜ਼ਮੀਨ ਅਸਮਾਨ ਦਾ ਫਰਕ ਸੀ। ਇਹ ਲੋਕ ਗੱਲਾਂ ਕਰਨਗੇ ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਕਹਿਣੀ ਕਰਨੀ ਦੀ ਪੱਕੀ। ਇਹਨਾਂ ਲੋਕਾਂ ਦਾ ਝੂਠ 10 ਸਾਲ ਜਿਹੜਾ ਉਹ ਲਗਾਤਾਰ ਲੋਕਾਂ ਨੇ ਸੁਣਿਆ ਵੀ ਦਿੱਲੀ ਦੇ ਵਿੱਚ, ਤੇ ਲੋਕਾਂ ਨੂੰ ਪਤਾ ਲੱਗਾ ਕਿ ਇਹਨਾਂ ਕੋਲ ਝੂਠੇ ਲਾਰੇ ਲਾਉਣ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੈਗਾ ਜੀ, ਕਿਉਂਕਿ ਪਿਛਲੀ ਵਾਰ ਵੀ ਦਿੱਲੀ ਦੇ ਵਿੱਚ ਸੀ ਨਾ ਜੀ। ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਹੁਣ ਲੋਕ ਸਾਨੂੰ ਨਕਾਰ ਰਹੇ ਨੇ, ਤੇ ਐਵੇਂ ਤਰ੍ਹਾਂ ਤਰ੍ਹਾਂ ਦੀਆਂ ਉਦਾਹਰਨਾਂ ਦਿੰਦੇ ਆ। ਜਿੱਥੇ ਇਹ ਲੋਕ ਜਿੱਤ ਜਾਂਦੇ ਨੇ ਉੱਥੇ ਸਭ ਕੁਝ ਠੀਕ ਹੈ, ਜਿੱਥੇ ਇਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪੈਂਦਾ ਉੱਥੇ ਕਹਿੰਦੇ ਗਲਤ ਹੈ।
ਵਰਕਰਾਂ ਨੂੰ ਕੀ ਮੈਸੇਜ?
ਸਰ, ਅਕਸਰ ਦੇਖਿਆ ਜਾਂਦਾ ਕਿ ਜਿਹੜੇ ਕੈਂਡੀਡੇਟ ਨੂੰ ਬੀਜੇਪੀ ਜਾਂ ਕਿਸੇ ਵੀ ਪਾਰਟੀ ਦੇ ਆਗੂ ਨੂੰ